ਹਰ ਦੂਜੇ ਤੀਜਾ ਘਰ ਜਿਹੜਾ ਸ਼ੂਗਰ ਤੋਂ ਗ੍ਰਸਤ ਹੋਇਆ ਪਿਆ, ਤੇ ਉਹ ਕਹਿੰਦੇ ਕਿ ਅਸੀਂ ਇੱਕ ਪੱਕੀ ਗੋਲੀ ਖਾਂਦੇ ਆ ਤੇ ਗੋਲੀ ਜਦ ਤੱਕ ਖਾਈ ਜਾਂਦੇ ਆ ਆਰਾਮ ਆ ਜਾਂਦਾ, ਜਦ ਤੱਕ ਨਹੀਂ ਖਾਂਦੇ ਫਿਰ ਸਾਡੀ ਸ਼ੂਗਰ ਉਸ ਫਿਰ ਲੈਵਲ ਜਿਹੜਾ ਵੱਧ ਜਾਂਦਾ। ਲੇਕਿਨ ਵੈਦ ਸਾਹਿਬ ਸਾਡੇ ਕੋਲ ਆਏ ਨੇ। ਵੈਦ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੰਤਾਲੀ ਕੁ ਦਿਨ ਤੁਸੀਂ ਸਾਡੀ ਦਵਾਈ ਖਾਣੀ ਹੈ ਜਾਂ ਪੀਣੀ ਹੈ ਜਿਹੜੀ ਤੁਸੀਂ ਦੇ ਰਹੇ ਹੋ, ਤੇ ਪੰਤਾਲੀ ਕੁ ਦਿਨਾਂ 'ਚ ਸ਼ੂਗਰ ਤੁਹਾਡੀ ਸੈੱਟ ਹੋ ਜੂ, ਇਹ ਕਿਵੇਂ ਜੀ?
ਇਹ ਜਿਹੜੀ ਸਾਡੀ ਦਵਾਈ ਆ ਦੇਸੀ ਆ, ਕੁਦਰਤ ਦੇ ਤੌਰ ਤੇ ਜਿਹੜੀਆਂ ਜੜੀਆਂ ਬੂਟੀਆਂ ਹੈਗੀਆਂ, ਉਹਨਾਂ ਜੜੀਆਂ ਬੂਟੀਆਂ ਦੀ ਦਵਾਈ ਬਣਾਈ ਗਈ ਆ।
ਹੂੰ ਹੂੰ
ਉਹ ਜੜੀਆਂ ਬੂਟੀਆਂ ਜਿਹੜੀਆਂ ਇਹ ਕੰਮ ਕਰਦੀਆਂ, ਜਿਹੜੀ ਉਹਦੇ ਚ ਜੜੀਆਂ ਬੂਟੀਆਂ ਪਾਈਆਂ ਹੋਈਆਂ, ਉਹ ਬੀਟਾ ਸੈੱਲ ਤਿਆਰ ਕਰਦੀਆਂ।
ਹੂੰ
ਬੀਟਾ ਸੈੱਲ ਤੋਂ ਉੱਤੇ ਹੀ ਆਪਣਾ ਇਨਸੂਲਿਨ ਬਣਦੀ ਆ, ਇਨਸੂਲਿਨ ਨਾਲ ਸ਼ੂਗਰ ਨੂੰ ਖਤਮ ਕਰਦੀ ਹੈ ਜੀ।
ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਸ਼ੂਗਰ ਦੇ ਮਰੀਜ਼ ਦੇ ਉੱਤੇ ਸਿਸਟਮ ਹੈ ਵੀ ਸ਼ੂਗਰ ਉਹਨੂੰ ਕਿੰਨੀ ਆ, ਇੱਕ ਸ਼ੀਸ਼ੀ ਲੈਣੀ ਆ ਜਾਂ ਦੋ ਜਾਂ ਤਿੰਨ, ਉਹ ਸ਼ੂਗਰ ਤੇ ਡਿਪੈਂਡ ਕਰਦਾ।
ਡਿਪੈਂਡ ਕਰਦਾ ਕਿੰਨੀ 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 ਕਿੰਨੀ
ਹਾਂਜੀ, ਪੰਤਾਲੀ ਦਿਨਾਂ ਬਾਅਦ, ਚਾਲੀ ਪੰਤਾਲੀ ਦਿਨਾਂ ਬਾਅਦ ਉਹ ਚੈੱਕ ਕਰੇ, ਉਹਦੀ ਸ਼ੂਗਰ ਬਿਲਕੁਲ ਸੈੱਟ ਹੋ ਜਾਏਗੀ। ਔਰ ਪਰਹੇਜ਼ ਰੱਖਣਾ ਪਏਗਾ, ਅਸੀਂ ਪਰਹੇਜ਼ ਬਾਰੇ ਉਹਨਾਂ ਨੂੰ ਦੱਸਾਂਗੇ। ਇਹਦੇ
ਤੁਸੀਂ ਕੋਈ ਸਟੀਰੋਇਡ ਵਗੈਰਾ ਜਾਂ ਕੋਈ ਇਦਾਂ?
ਨਹੀਂ ਨਹੀਂ, ਇਹਦੇ 'ਚ ਕੋਈ ਚੀਜ਼ ਨਹੀਂ ਐਸੀ ਕੋਈ ਨਹੀਂ। ਇਹਦੇ ਵਿੱਚ ਅਸੀਂ ਕਾਫੀ ਦੂਰ ਦੂਰ ਤੱਕ ਜਿੱਥੇ ਸੰਗਤ ਹੈ, ਜਿੱਦਾਂ ਹਜੂਰ ਸਾਹਿਬ ਆ, ਅੰਮ੍ਰਿਤਸਰ, ਉੱਥੇ ਵੀ ਮੈਂ ਸਟਾਲ ਲਾ ਰਿਹਾ।
ਅੱਛਾ।
ਕੁਝ ਸੇਵਾਦਾਰਾਂ ਨੂੰ ਬਿਠਾਲ ਕੇ, ਕੋਈ ਆਪਣੇ ਵਰਕਰਾਂ ਨੂੰ ਬਿਠਾਲ ਕੇ, ਸ਼ੂਗਰ ਦੇ ਮਰੀਜ਼ ਅਟੈਂਡ ਕਰਕੇ ਵੀ ਸ਼ੂਗਰ ਮਰੀਜ਼ ਦੱਸੋ ਆਣ ਤੇ ਮੈਂ ਉਹਨਾਂ ਨੂੰ ਔਨ ਕੋਰੀਅਰ ਤੇ ਦਵਾਈ ਘਰਾਂ 'ਚ ਪਹੁੰਚਾ ਸਕਦਾ।
ਹੂੰ ਹੂੰ ਹੂੰ
ਇਹ ਉਹ ਦਵਾਈ ਹੈ ਵੀ ਜਿਹੜੀ ਤੁਹਾਡੀ ਸ਼ੂਗਰ ਨੂੰ ਲੌਂਗ ਟਰਮ ਵਾਸਤੇ ਬਿਲਕੁਲ ਸਟੇਬਲ ਰੱਖੇਗੀ। ਅੰਗਰੇਜ਼ੀ ਦਵਾਈ ਵੀ ਤੁਹਾਡੀ ਛੁੱਟ ਜਾਏਗੀ, ਦੇਸੀ ਦਵਾਈ ਵੀ ਪੰਤਾਲੀ ਚਾਲੀ ਪੰਤਾਲੀ ਦਿਨਾਂ ਬਾਅਦ ਤੁਹਾਡੀ ਛੁੱਟ ਜਾਏਗੀ। ਤੁਸੀਂ ਬਾਅਦ 'ਚ ਚੈੱਕ ਕਰਾ ਸਕਦੇ ਆ ਵੀ ਸਾਡੀ ਸ਼ੂਗਰ ਸੈੱਟ।
ਹੂੰ
ਤੁਸੀਂ ਪੰਤਾਲੀ ਦਿਨਾਂ ਬਾਅਦ ਤੁਸੀਂ ਹੌਲੀ ਹੌਲੀ ਸਾਰੀਆਂ ਚੀਜ਼ਾਂ ਖਾ ਸਕਦੇ ਹੋ।
ਹੂੰ ਅੱਛਾ ਅੱਛਾ, ਠੀਕ ਹੈ।
ਹਾਂ, ਇਹ ਵੀ ਹੈ ਜੀ, ਜਦ ਤੁਹਾਡੇ ਬੀਟਾ ਸੈੱਲ ਬਣਨੇ ਸ਼ੁਰੂ ਹੋ ਗਏ, ਤੁਹਾਡਾ ਪੈਨਕ੍ਰੀਆਸ ਕ੍ਰਾਈਸਿਸ ਹੋ ਗਿਆ, ਤੇ ਤੁਹਾਨੂੰ ਫਿਰ ਕੋਈ ਐਸੀ ਗੱਲ ਨਹੀਂ, ਕੋਈ ਤੁਸੀਂ ਸਦਾ ਵਾਸਤੇ ਨਹੀਂ ਪਰਹੇਜ਼ ਰੱਖਣਾ।
ਹਾਂ, ਹੂੰ ਹੂੰ ਹੂੰ
ਮੈਂ ਤਾਂ ਬਹੁਤ ਅੱਛਾ ਸਮਝਦਾ ਜੀ, ਮੈਂ ਇੱਕ ਸ਼ੂਗਰ ਵਾਲੇ ਮਰੀਜ਼ਾਂ ਦੀ ਸੇਵਾ ਕਰਾਂ ਜੀ, ਮੈਨੂੰ ਤਾਂ ਬਹੁਤ ਅੱਛਾ ਲੱਗਦਾ ਆਪਣੇ ਆਪ 'ਚ, ਕਹਿਣ ਦੀ ਲੋੜ ਹੀ ਨਹੀਂ ਹੈਗੀ ਜੀ।
ਦਵਾਈ ਹੂੰ ਹੂੰ ਬਹੁਤ ਤਗੜੇ ਦਾਅਵੇ ਕਰ ਰਹੇ ਤੁਸੀਂ, ਕਹਿੰਦੇ ਕਿ ਦਵਾਈ।
ਪੰਤਾਲੀ ਦਿਨ ਤਾਂ ਮੈਂ ਕਹਿ ਰਿਹਾ ਜੀ, ਜ਼ਿਆਦਾ ਤਾਂ ਕਹਿ ਨਹੀਂ ਰਿਹਾ ਜੀ ਮੈਂ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਤੁਹਾਡੇ ਨਾਲ। ਸੋ ਅੱਜ ਇੱਕ ਬਹੁਤ ਖਾਸ ਵੀਡੀਓ ਤੁਹਾਡੇ ਲੈ ਕੇ ਆਏ, ਮੇਰੇ ਨਾਲ ਵੈਦ ਸਾਹਿਬ ਬੈਠੇ ਹੋਏ ਨੇ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ ਹਾਂਜੀ ਠੀਕ।
ਸੋ ਵੈਦ ਸਾਹਿਬ ਇੱਕ ਇਹੋ ਜਿਹੀ ਤੁਹਾਡੇ ਲਈ ਦਵਾਈ ਲੈ ਕੇ ਆਏ ਨੇ, ਕਿਉਂਕਿ ਬਹੁਤ ਲੋਕ ਸ਼ੂਗਰ ਤੋਂ, ਡਾਇਬੀਟੀਜ਼ ਤੋਂ ਪਰੇਸ਼ਾਨ ਹੁੰਦੇ ਨੇ ਤੇ ਹਰ ਇੱਕ ਦੇ ਘਰ ਕਹਿ ਲਓ ਕਿ ਹਰ ਦੂਜੇ ਤੀਜਾ ਘਰ ਜਿਹੜਾ ਸ਼ੂਗਰ ਤੋਂ ਗ੍ਰਸਤ ਹੋਇਆ ਪਿਆ, ਤੇ ਉਹ ਕਹਿੰਦੇ ਕਿ ਅਸੀਂ ਇੱਕ ਪੱਕੀ ਗੋਲੀ ਖਾਂਦੇ ਆ ਤੇ ਗੋਲੀ ਜਦ ਤੱਕ ਖਾਈ ਜਾਂਦੇ ਆ ਆਰਾਮ ਆ ਜਾਂਦਾ, ਜਦ ਤੱਕ ਨਹੀਂ ਖਾਂਦੇ ਫਿਰ ਸਾਡੀ ਸ਼ੂਗਰ ਉਸ ਫਿਰ ਲੈਵਲ ਜਿਹੜਾ ਵੱਧ ਜਾਂਦਾ। ਲੇਕਿਨ ਹੁਣ ਇੱਕ ਆਯੁਰਵੈਦਿਕ ਦਵਾਈ ਇਹੋ ਜਿਹੀ ਲੈ ਕੇ ਆਏ ਨੇ, ਕਹਿੰਦੇ ਕਿ ਸਿਰਫ ਪੰਤਾਲੀ ਦਿਨ ਤੁਸੀਂ ਇਸ ਦਵਾਈ ਦਾ ਸੇਵਨ ਕਰਨਾ ਹੈ ਤਾਂ ਤੁਹਾਡੀ ਸ਼ੂਗਰ ਜਿਹੜੀ ਉਹ ਖਤਮ ਹੋ ਜਾਊਗੀ। ਹਾਲੇ ਤੱਕ ਅਸੀਂ ਇਹ ਨਹੀਂ ਸੁਣਿਆ, ਕਿਉਂਕਿ ਐਲੋਪੈਥੀ ਵਿੱਚ ਵੀ ਕਹਿੰਦੇ ਨੇ ਕਿ ਸ਼ੂਗਰ ਦਾ ਕੋਈ ਇਲਾਜ ਨਹੀਂ ਹੈਗਾ, ਕਹਿੰਦੇ ਕਿ ਗੋਲੀ ਖਾਈ ਜਾਓਗੇ ਤਾਂ ਸ਼ੂਗਰ ਸੈੱਟ ਆ, ਨਹੀਂ ਤਾਂ ਭਾਈ ਤੁਹਾਨੂੰ ਕਹਿ ਲਓ ਕਿ ਹਰਜਾਨਾ ਭੁਗਤਣਾ ਪੈ ਸਕਦਾ। ਲੇਕਿਨ ਵੈਦ ਸਾਹਿਬ ਸਾਡੇ ਕੋਲ ਆਏ ਨੇ। ਵੈਦ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੰਤਾਲੀ ਕੁ ਦਿਨ ਤੁਸੀਂ ਸਾਡੀ ਦਵਾਈ ਖਾਣੀ ਹੈ ਜਾਂ ਪੀਣੀ ਹੈ ਜਿਹੜੀ ਤੁਸੀਂ ਦੇ ਰਹੇ ਹੋ, ਤੇ ਪੰਤਾਲੀ ਕੁ ਦਿਨਾਂ 'ਚ ਸ਼ੂਗਰ ਤੁਹਾਡੀ ਸੈੱਟ ਹੋ ਜੂ, ਇਹ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਵੈਦ ਮਲਕੀਤ ਸਿੰਘ ਮਾਨ ਮੋਹਾਲੀ ਤੋਂ। ਜਿਹੜੀ ਅਸੀਂ ਇਹ ਦਵਾਈ ਤਿਆਰ ਕੀਤੀ ਹੈ
ਜੀ,
ਇਹ ਆਯੁਰਵੈਦਿਕ ਹੈ ਔਰ ਮਹਾਂਪੁਰਸ਼ਾਂ ਨੇ ਦਵਾਈ ਤਿੰਨ ਪੀੜ੍ਹੀਆਂ ਤੋਂ ਇਹਨੂੰ ਵਰਤ ਰਹੇ ਹਨ।
ਹੂੰ
ਉਹਨਾਂ ਤੋਂ ਮੈਂ ਦਵਾਈ ਦਾ ਸਾਰਾ ਸਿਸਟਮ ਸਿੱਖਿਆ, ਇਹਨੂੰ ਇੰਪਰੂਵ ਕਰਾ ਲਿਆ ਆਪਾਂ ਫਾਰਮੇਸੀ ਤੋਂ ਫਾਰਮੇਸੀ ਤੋਂ।
ਤਿੰਨ ਤਿੰਨ ਪੀੜ੍ਹੀਆਂ ਤੋਂ ਚੱਲਦੀ ਆ ਰਹੀ ਦਵਾਈ ਇਹ?
ਹਾਂਜੀ ਹਾਂਜੀ, ਤਿੰਨ ਪੀੜ੍ਹੀਆਂ ਤੋਂ ਦੇ ਰਹੇ ਸੀ ਉਹਨਾਂ ਨੇ, ਮਤਲਬ ਦੇਸੀ ਢੰਗ ਨਾਲ ਦੇ ਰਹੇ ਸੀ।
ਅੱਛਾ।
ਫਿਰ ਆਪਾਂ ਫਾਰਮੇਸੀ ਤੋਂ ਜਾ ਕੇ ਇੰਪਰੂਵ ਕਰਾ ਕੇ ਇਹਨੂੰ ਪੈਕਿੰਗ ਕਰਾ ਲਈ ਆਪਣੀ, ਠੀਕ ਹੈ ਨਾ ਜੀ।
ਹੂੰ ਠੀਕ ਹੈ।
ਇਹਦਾ ਜਿਹੜਾ ਰਿਜ਼ਲਟ ਹੈ ਨਾ ਜੀ, ਜਿਸ ਤਰ੍ਹਾਂ ਤੁਸੀਂ ਸ਼ੂਗਰ ਦੇ ਮਰੀਜ਼ ਦੇ ਉੱਤੇ ਸਿਸਟਮ ਹੈ ਵੀ ਸ਼ੂਗਰ ਉਹਨੂੰ ਕਿੰਨੀ ਆ, ਇੱਕ ਸ਼ੀਸ਼ੀ ਲੈਣੀ ਆ ਜਾਂ ਦੋ ਜਾਂ ਤਿੰਨ, ਉਹ ਸ਼ੂਗਰ ਤੇ ਡਿਪੈਂਡ ਕਰਦਾ।
ਹੂੰ ਡਿਪੈਂਡ ਕਰਦਾ ਕਿੰਨੀ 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 ਕਿੰਨੀ
ਹਾਂਜੀ ਹਾਂਜੀ, ਪੰਤਾਲੀ ਦਿਨਾਂ ਬਾਅਦ, ਚਾਲੀ ਪੰਤਾਲੀ ਦਿਨਾਂ ਬਾਅਦ ਉਹ ਚੈੱਕ ਕਰੇ, ਉਹਦੀ ਸ਼ੂਗਰ ਬਿਲਕੁਲ ਸੈੱਟ ਹੋ ਜਾਏਗੀ। ਔਰ ਪਰਹੇਜ਼ ਰੱਖਣਾ ਪਏਗਾ, ਅਸੀਂ ਪਰਹੇਜ਼ ਬਾਰੇ ਉਹਨਾਂ ਨੂੰ ਦੱਸਾਂਗੇ ਵੀ ਇਹ ਪਰਹੇਜ਼ ਵਾਲੀ ਦਵਾਈ ਆ, ਔਰ ਜਿਹੜੀ ਇੱਕ ਨਾ ਪਰਹੇਜ਼ ਵਾਲੀ ਦਵਾਈ ਆ ਉਹ ਵੀ ਸਾਡੇ ਕੋਲ ਹੈਗੀ ਆ।
ਹੂੰ ਹੂੰ
ਉਹ ਡਿਪੈਂਡ ਕਰਦਾ ਕਲਾਇੰਟ ਦੇ ਉੱਤੇ ਜਾਂ ਮਤਲਬ ਸ਼ੂਗਰ ਦੇ ਮਰੀਜ਼ ਦੇ ਉੱਤੇ ਉਹ ਕਿਹੜੀ ਲੈਣੀ ਚਾਹੁੰਦਾ ਜੀ।
ਹੂੰ ਪਰ ਗੱਲ ਪਤਾ ਕੀ, ਸ਼ੱਕ ਕਿੱਥੇ ਆ ਜਾਂਦਾ ਕਿ ਪੰਤਾਲੀ ਕੁ ਦਿਨਾਂ 'ਚ ਤੁਸੀਂ ਸ਼ੂਗਰ ਕਹਿੰਦੇ ਸਹੀ ਕਰ ਦਿਓਗੇ ਵੀ ਠੀਕ ਹੋ ਜਾਂਦੀ ਹੈ। ਹੁਣ ਦੇਖੋ ਲੋਕ ਕਹਿੰਦੇ ਅਸੀਂ ਦਵਾਈਆਂ ਖਾ ਰਹੇ ਹਾਂ, ਕਹਿੰਦੇ ਰੋਜ਼ ਦੀ ਇੱਕ ਪੱਕੀ ਗੋਲੀ ਲੱਗੀ ਹੋਈ ਹੈ, ਐਲੋਪੈਥੀ ਵਿੱਚ ਵੀ ਕਹਿੰਦੇ ਵੀ ਇਹਦਾ ਇਲਾਜ ਲੂਜ ਤਾਂ ਕੋਈ ਹੈ ਨਹੀਂਗਾ। ਹੁਣ ਤੁਸੀਂ ਦਾਅਵਾ ਕਰਦੇ ਹੋ ਕਿ ਜੀ ਪੰਤਾਲੀ ਕੁ ਦਿਨ ਤੁਸੀਂ ਦਵਾਈ ਸਾਡੀ ਲਓ ਤੇ ਤੁਹਾਡੀ ਸ਼ੂਗਰ ਖਤਮ ਹੋ ਜਾਊਗੀ, ਸ਼ੱਕ ਕਿਤੇ ਨਾ ਕਿਤੇ ਫੇਰ ਵੀ ਆ ਜਾਂਦਾ ਜੀ।
ਉਹ ਉਹ ਇਸ ਤਰ੍ਹਾਂ ਜੀ ਵੀ ਜਿਹੜੀ ਅੰਗਰੇਜ਼ੀ ਦਵਾਈ ਲੈਂਦੇ ਆ ਉਹ ਵਨ ਟਾਈਮ ਕੰਮ ਕਰਦੀ ਆ, ਲੌਂਗ ਟਾਈਮ ਤੁਹਾਨੂੰ ਰਿਐਕਸ਼ਨ ਕਰਦੀ ਆ, ਤੁਹਾਨੂੰ ਉਹ ਸਰੀਰ ਨੂੰ ਤੋੜਦੀ ਆ, ਸਰੀਰ ਨੂੰ ਹੋਰ ਬਿਮਾਰੀਆਂ ਕੱਲੇ ਵੀ ਲੈ ਕੇ ਜਾਂਦੀ ਆ ਜੀ।
ਹੂੰ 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 ਠੀਕ ਹੈ।
ਇਹ ਜਿਹੜੀ ਸਾਡੀ ਦਵਾਈ ਆ ਦੇਸੀ ਆ, ਕੁਦਰਤ ਦੇ ਤੌਰ ਤੇ ਜਿਹੜੀਆਂ ਜੜੀਆਂ ਬੂਟੀਆਂ ਹੈਗੀਆਂ, ਉਹਨਾਂ ਜੜੀਆਂ ਬੂਟੀਆਂ ਦੀ ਦਵਾਈ ਬਣਾਈ ਗਈ ਆ।
ਹੂੰ ਹੂੰ
ਉਹ ਜੜੀਆਂ ਬੂਟੀਆਂ ਜਿਹੜੀਆਂ ਇਹ ਕੰਮ ਕਰਦੀਆਂ, ਜਿਹੜੀ ਉਹਦੇ ਚ ਜੜੀਆਂ ਬੂਟੀਆਂ ਪਾਈਆਂ ਹੋਈਆਂ, ਉਹ ਬੀਟਾ ਸੈੱਲ ਤਿਆਰ ਕਰਦੀਆਂ।
ਹੂੰ
ਬੀਟਾ ਸੈੱਲ ਤੋਂ ਉੱਤੇ ਹੀ ਆਪਣਾ ਇਨਸੂਲਿਨ ਬਣਦੀ ਆ, ਇਨਸੂਲਿਨ ਨਾਲ ਸ਼ੂਗਰ ਨੂੰ ਖਤਮ ਕਰਦੀ ਆ ਜੀ।
ਹੂੰ ਹੂੰ
ਤੁਸੀਂ
ਤੁਹਾਡੇ ਕਹਿਣ ਦਾ ਮਤਲਬ ਦੇਸੀ ਆਯੁਰਵੈਦਿਕ, ਮਤਲਬ ਕਿ ਪਿਓਰ ਆਯੁਰਵੈਦਿਕ ਦਵਾਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਅੱਛੇ ਰਿਜ਼ਲਟ ਹੈ ਜੀ ਇਹਦੇ।
ਤੁਸੀਂ ਕੋਈ ਸਟੀਰੋਇਡ ਵਗੈਰਾ ਜਾਂ ਕੋਈ ਇਦਾਂ?
ਨਹੀਂ ਨਹੀਂ, ਇਹਦੇ 'ਚ ਕੋਈ ਚੀਜ਼ ਨਹੀਂ ਐਸੀ ਕੋਈ ਨਹੀਂ ਹੈਗੀ ਜੀ।
ਇਹ ਤਾਂ ਪੁਰਾਣੇ ਬਜ਼ੁਰਗਾਂ ਨੇ ਤਿਆਰ ਕੀਤੀ ਹੋਈ ਦਵਾਈ ਆ, ਤੁਸੀਂ ਉਹਨੇ ਇੱਕ ਪੈਕਟ ਬਣਾਤਾ ਕਿ ਹਾਂਜੀ ਲਓ ਜੀ, ਲੋਕਾਂ ਤੱਕ ਪਹੁੰਚਾਉਣਾ ਸ਼ੁਰੂ ਕਰਤਾ।
ਹਾਂਜੀ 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 ਹਾਂ, ਇਹ ਮੈਂ ਮਾਰਕੀਟ 'ਚ ਲੈ ਕੇ ਆਇਆ, ਬਹੁਤ ਅੱਛੇ ਰਿਜ਼ਲਟ ਆਉਂਦੇ ਆ ਜੀ।
ਹੂੰ ਹੂੰ
ਇਹਦੇ ਵਿੱਚ ਅਸੀਂ ਕਾਫੀ ਦੂਰ ਦੂਰ ਤੱਕ ਜਿੱਥੇ ਸੰਗਤ ਹੈ, ਜਿੱਦਾਂ ਹਜੂਰ ਸਾਹਿਬ ਆ, ਅੰਮ੍ਰਿਤਸਰ, ਉੱਥੇ ਵੀ ਮੈਂ ਸਟਾਲ ਲਾ ਰਿਹਾ।
ਅੱਛਾ।
ਕੁਝ ਸੇਵਾਦਾਰਾਂ ਨੂੰ ਬਿਠਾਲ ਕੇ, ਕੋਈ ਆਪਣੇ ਵਰਕਰਾਂ ਨੂੰ ਬਿਠਾਲ ਕੇ, ਸ਼ੂਗਰ ਦੇ ਮਰੀਜ਼ ਅਟੈਂਡ ਕਰਕੇ ਵੀ ਸ਼ੂਗਰ ਮਰੀਜ਼ ਦੱਸੋ ਆਣ ਤੇ ਮੈਂ ਉਹਨਾਂ ਨੂੰ ਔਨ ਕੋਰੀਅਰ ਤੇ ਦਵਾਈ ਘਰਾਂ 'ਚ ਪਹੁੰਚਾ ਸਕਦਾ।
ਹੂੰ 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 ਸ਼ੂਗਰ ਦਾ ਲੈਵਲ ਅਕੋਰਡਿੰਗ ਵੀ ਦਵਾਈ ਲੈ ਸਕਦੇ ਕਿ ਹਾਂਜੀ ਕਈਆਂ ਦੀ ਹੁੰਦੀ ਥੋੜੀ ਨਾਰਮਲ ਸ਼ੂਗਰ ਆ, ਕਈਆਂ ਨੂੰ ਥੋੜੀ ਜ਼ਿਆਦਾ ਸ਼ੂਗਰ ਹੁੰਦੀ ਹੈ।
ਸ਼ੂਗਰ ਇਸ ਤਰ੍ਹਾਂ ਜੀ, ਜੇ ਤਾਂ ਹੈਗੀ ਦੋ ਸੌ ਢਾਈ ਸੌ ਤਾਂ ਦੋ ਸ਼ੀਸ਼ੀਆਂ ਲੈ ਸਕਦਾ ਹੈਗਾ, ਜੇ ਤਿੰਨ ਸੌ ਸਾਢੇ ਤਿੰਨ ਸੌ ਤਿੰਨ, ਜੇ ਉਹਨੂੰ ਇਨਸੂਲਿਨ ਲੱਗਦਾ ਪੰਜ ਸੌ ਰਹਿੰਦੀ ਆ, ਉਹ ਚਾਰ ਸ਼ੀਸ਼ੀਆਂ ਲੈ ਲਵੇ ਜੀ।
ਹੂੰ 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 ਕਾਰਨ ਦੱਸੋ ਕਿ ਇਸ ਆਖਿਰਕਾਰ ਇਸ ਬੋਤਲ ਦਿਖਾਓਗੇ ਜੀ ਕਿਹੜੀ ਵਾਲੀ ਹੈ? ਆਹ ਦੇਖੋ, ਇਹ ਸ਼ੂਗਰ ਕੇਅਰ ਆ ਜੀ, ਦੇਖ ਸਕਦੇ ਹੋ ਕਿ ਇਹ ਬੋਤਲ ਆ ਸ਼ੂਗਰ ਕੇਅਰ ਇਸ ਦਵਾਈ ਦਾ ਨਾਮ ਹੈ ਤੇ ਆਹ ਅਪਰੂਵਡ ਹੋਈ ਪਈ ਹੈ, ਇੱਥੇ ਪੂਰਾ ਨਿਸ਼ਾਨ ਲੱਗਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਸ਼ੂਗਰ ਕੇਅਰ।
ਵੀ ਦੇਖ ਸਕਦੇ ਹੋ ਕਿ ਇੱਧਰ ਜਿੱਥੋਂ ਜਿੱਥੋਂ ਅਪਰੂਵ ਕਰਾਉਣੀ ਉਹ ਸਾਰੇ ਮਤਲਬ ਨਿਸ਼ਾਨ ਲੱਗੇ ਹੋਏ ਨੇ, ਮਤਲਬ ਕਿ ਉਹ ਤੁਸੀਂ ਹੁਣ ਵੈਰੀਫਾਈ ਕਰਾਤਾ ਇਸ ਦਵਾਈ ਨੂੰ ਸਰਕਾਰ ਦੇ ਵੱਲੋਂ ਪ੍ਰੋਪਰ।
ਹਾਂਜੀ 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 ਹਾਂਜੀ।
ਇਸ ਦਵਾਈ 'ਚ ਹੁਣ ਇਹੋ ਜਿਹਾ ਕੀ ਆ ਕਿ ਆਖਿਰਕਾਰ ਕੀ ਸਰੀਰ ਵਿੱਚ ਜਾ ਕੇ ਇਹ ਦਵਾਈ ਕੀ ਕਰਦੀ ਹੈ ਜੀ?
ਇਹ ਸਰੀਰ ਵਿੱਚ ਜਾ ਕੇ ਬੰਦੇ ਦਾ ਬੀਟਾ ਸੈੱਲ ਬਣਾਉਂਦੀ ਹੈ।
ਅੱਛਾ ਤੁਸੀਂ ਹਾਂ ਓਕੇ।
ਬੀਟਾ ਸੈੱਲ ਬਣਾਉਣ ਤੋਂ ਇਨਸੂਲਿਨ ਤਿਆਰ ਹੁੰਦੀ ਹੈ ਜੀ।
ਹੂੰ
ਇਹ ਉਹ ਦਵਾਈ ਹੈ ਵੀ ਜਿਹੜੀ ਤੁਹਾਡੀ ਸ਼ੂਗਰ ਨੂੰ ਲੌਂਗ ਟਰਮ ਵਾਸਤੇ ਬਿਲਕੁਲ ਸਟੇਬਲ ਰੱਖੇਗੀ।
ਸਟੇਬਲ ਕਰ ਦਿੰਦੀ ਹੈ।
ਹਾਂਜੀ ਹਾਂਜੀ। ਇੱਕ ਇਹਦੇ ਨਾਲ ਸੱਠ ਐਮ ਐਲ ਦੀ ਸ਼ੀਸ਼ੀ ਹੋਰ ਦੇਵਾਂਗੇ ਅਸੀਂ।
ਠੀਕ ਹੈ।
ਉਹ ਤੁਸੀਂ ਪੰਜ ਪੰਜ ਬੂੰਦਾਂ ਲੈਣੀ ਆ ਦਿਨ ਦੇ ਵਿੱਚ ਦੋ ਵਾਰੀ।
ਹੂੰ ਦਿਨ ਦੇ ਵਿੱਚ ਦੋ ਵਾਰ ਤੁਸੀਂ ਲੈਣੀ ਹੈ।
ਹਾਂ, ਉਹ ਵੀ ਲੈਣੀ, ਹਾਂਜੀ। ਉਸ ਤੋਂ ਬਾਅਦ ਤੁਹਾਨੂੰ ਅੰਗਰੇਜ਼ੀ ਦਵਾਈ ਵੀ ਤੁਹਾਡੀ ਛੁੱਟ ਜਾਏਗੀ, ਦੇਸੀ ਦਵਾਈ ਵੀ ਪੰਤਾਲੀ ਚਾਲੀ ਪੰਤਾਲੀ ਦਿਨਾਂ ਬਾਅਦ ਤੁਹਾਡੀ ਛੁੱਟ ਜਾਏਗੀ।
ਤੇ ਤੁਸੀਂ
ਤੁਸੀਂ ਬਾਅਦ ਚ ਚੈੱਕ ਕਰਾ ਸਕਦੇ ਆ ਵੀ ਸਾਡੀ ਸ਼ੂਗਰ ਸੈੱਟ ਹੈ।
ਹੂੰ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਅੰਗਰੇਜ਼ੀ ਦਵਾਈ ਵੀ ਖਤਮ ਹੋ ਜੂਗੀ, ਤੁਸੀਂ ਨਹੀਂ ਖਾਣੀ।
ਹਾਂਜੀ ਹਾਂਜੀ।
ਤੇ ਆਹ ਦਵਾਈ ਜਿਹੜੀ ਇਹ ਵੀ ਤੁਸੀਂ ਚਾਲੀ ਪੰਤਾਲੀ ਦਿਨ ਜਾਂ ਜਿੰਨਾ ਕੁ ਚਿਰ ਤੁਸੀਂ, ਚਲੋ ਮੈਂ ਕਹਿੰਦਾ ਵੱਧ ਤੋਂ ਵੱਧ ਛੇ ਦਿਨ, ਛੇ ਮਹੀਨੇ ਲਾ ਲਓ।
ਹਾਂਜੀ।
ਮੈਂ ਤੁਹਾਨੂੰ ਮੈਂ ਚਲੋ ਮੈਂ ਵੱਧ ਕੇ ਵੀ ਦੱਸ ਦੇਣਾ ਹਨਾ, ਵੀ ਤੁਸੀਂ ਕਹਿੰਦੇ ਉਸ ਤੋਂ ਬਾਅਦ ਤੁਹਾਡੀ ਆਹ ਵਾਲੀ ਦਵਾਈ ਜਿਹੜੀ ਇਹ ਵੀ ਛੱਡ ਹੋ ਜਾਏਗੀ।
ਹਾਂਜੀ।
ਸ਼ੂਗਰ ਸੈੱਟ ਹੋ
ਪੰਤਾਲੀ ਦਿਨਾਂ ਤੇ ਪੰਤਾਲੀ ਦਿਨਾਂ ਤੇ ਇਹ ਵੀ ਛੱਡ ਦੇਣੀ, ਇਹ ਨਹੀਂ ਲੈਣੀ।
ਇਹ ਵੀ ਲੈਣੀ।
ਨਾ ਅੰਗਰੇਜ਼ੀ ਲੈਣੀ।
ਤੇ ਵੈਸੇ ਜਿਹੜੀ ਹੁਣ ਇੱਕ ਆਹ ਬੋਤਲ ਆ, ਇੱਕ ਬੋਤਲ ਕਿੰਨਾ ਕੁ ਸਮਾਂ ਕੱਢਦੀ, ਕਿੰਨੀ ਕੁ ਲੈਣੀ ਹੁੰਦੀ ਹੈ ਜੀ ਇਹ?
ਇਹ ਬੋਤਲ ਜਿਹੜੀ ਹੈਗੀ ਹੈ, ਇਹ ਸਾਡੇ ਉੱਪਰ ਇਹ ਢੱਕਣ ਲੱਗਾ ਹੈ ਜੀ।
ਠੀਕ ਹੈ ਜੀ।
ਇਹ ਵੀਹ ਐਮ ਐਲ ਦਾ।
ਠੀਕ ਹੈ।
ਇਹ ਵੀਹ ਐਮ ਐਲ ਦਾ ਢੱਕਣ ਹੈ, ਤੁਸੀਂ ਸਵੇਰੇ ਖਾਣਾ ਖਾਣੇ ਤੋਂ ਬਾਅਦ ਲੈਣੀ ਆ, ਸਵੇਰੇ ਔਰ ਰਾਤ ਦੇ ਖਾਣੇ ਤੋਂ ਬਾਅਦ।
ਹੂੰ ਰਾਤ ਦੇ ਖਾਣੇ ਤੋਂ ਬਾਅਦ।
ਹਾਂਜੀ, ਇਹ ਲੈਣੀ ਤੁਸੀਂ। ਇਹਦੇ ਨਾਲ ਇਹ ਤੁਹਾਨੂੰ ਦਸ ਬਾਰਾਂ ਦਿਨ ਚੱਲ ਜਾਂਦੀ ਹੈ ਜੀ।
ਦਸ ਬਾਰਾਂ ਦਿਨ ਚੱਲ ਜਾਣੀ ਹੈ ਬੋਤਲ ਇਹ।
ਹਾਂਜੀ। ਹਾਂਜੀ ਹਾਂਜੀ।
ਵੀਹ ਐਮ ਐਲ ਲੈਣੀ ਹੈ।
ਹਾਂਜੀ, ਵੀਹ ਐਮ ਐਲ ਲੈਣੀ ਹੈ, ਪੰਜ ਸੌ ਐਮ ਐਲ ਦੀ ਹੈ ਇਹ।
ਪੰਜ ਸੌ ਐਮ ਐਲ ਦੀ ਬੋਤਲ ਆ।
ਹਾਂਜੀ।
ਤੇ ਵੀਹ ਐਮ ਐਲ ਤੁਸੀਂ ਇਹ ਢੱਕਣ ਤੁਹਾਨੂੰ ਦਿੱਤਾ ਹੋਇਆ, ਨਾਪ ਕੇ ਸਵੇਰੇ ਖਾਣੇ ਤੋਂ ਬਾਅਦ, ਰਾਤ ਨੂੰ ਖਾਣੇ ਤੋਂ ਬਾਅਦ ਲੈਣੀ ਹੈ। ਬਸ ਦੋ ਟਾਈਮ, ਇੰਨੇ ਇੰਨੇ ਨਾਲ ਆਪਣਾ ਫਰਕ ਪੈ-
ਹਾਂ, ਪਰਹੇਜ਼ ਬਾਰੇ ਅਸੀਂ ਨਾਲ ਪਰਚਾ ਦੱਸ ਦਾਂਗੇ ਤੁਹਾਨੂੰ ਕਿਹੜਾ ਪਰਹੇਜ਼ ਰੱਖਣਾ ਇਹਦੇ।
ਕੁਝ ਕੁਝ ਦੱਸ ਦਿਓ ਥੋੜਾ ਬਹੁਤ, ਲੋਕਾਂ ਨੂੰ ਜਾਣੂ ਹੋ ਜਾਣ।
ਪਰਹੇਜ਼ ਉਹ ਪਰਚੇ ਤੇ ਲਿਖਿਆ ਸਾਰਾ, ਡਿਟੇਲ ਪੜ੍ਹ ਲੈਣਗੇ ਸਾਰੀ।
ਅੱਛਾ, ਤੁਸੀਂ ਕੀ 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 ਖਾਣਾ, ਕੀ ਕੀ ਨਹੀਂ ਖਾਣਾ, ਕਿੱਦਾਂ ਕਿੱਦਾਂ।
ਹਾਂ ਹਾਂ ਕੀ ਨਹੀਂ ਖਾਣਾ, ਉਹ ਚ ਫਲ ਦੱਸੇ ਹੋਏ ਆ।
ਠੀਕ ਹੈ।
ਇਹਦੇ ਵਾਸਤੇ ਮਿੱਠਾ ਦੱਸਿਆ ਹੋਇਆ, ਕਿਹੜੀ ਚੀਜ਼ ਨਹੀਂ ਖਾਣੀ। ਉਸ ਤੋਂ ਬਾਅਦ ਤੁਸੀਂ ਪੰਤਾਲੀ ਦਿਨਾਂ ਬਾਅਦ ਤੁਸੀਂ ਹੌਲੀ ਹੌਲੀ ਸਾਰੀਆਂ ਚੀਜ਼ਾਂ ਖਾ ਸਕਦੇ ਹੋ।
ਅੱਛਾ।
ਹਾਂ, ਇਹ ਵੀ ਹੈ ਜੀ।
ਅੱਛਾ, ਠੀਕ ਹੈ।
ਜਦ ਤੁਹਾਡੇ ਬੀਟਾ ਸੈੱਲ ਬਣਨੇ ਸ਼ੁਰੂ ਹੋ ਗਏ, ਤੁਹਾਡਾ ਪੈਨਕ੍ਰੀਆਟਾਈਟਸ ਹੋ ਗਿਆ, ਤੇ ਤੁਹਾਨੂੰ ਫਿਰ ਕੋਈ ਐਸੀ ਗੱਲ ਨਹੀਂ, ਕੋਈ ਤੁਸੀਂ ਸਦਾ ਵਾਸਤੇ ਨਹੀਂ ਪਰਹੇਜ਼ ਰੱਖਣਾ।
ਹਾਂ ਹੂੰ, ਹੂੰ, ਹੂੰ। ਕਹਿਣ ਦਾ ਭਾਵ ਇਹ ਬੋਤਲ ਨੇ ਤੁਹਾਡਾ ਅੰਦਰ ਸਵੱਛ ਕਰ ਦੇਣਾ, ਵਧੀਆ ਗੱਲ।
ਹਾਂਜੀ ਹਾਂਜੀ, ਬਿਲਕੁਲ।
ਵੀ ਤੁਸੀਂ ਡੀਟੌਕਸ ਹੋਏ ਇੱਕ ਤਰੀਕੇ ਨਾਲ ਵੀ ਹੁਣ ਤੁਹਾਡੀ ਹੂੰ, ਹੂੰ, ਹੂੰ,
ਇਹ ਗੱਲ ਇਹ ਗੱਲ ਮੈਂ ਇੱਕ ਹੋਰ ਵੀ ਦੱਸ ਦਿੰਦਾ ਤੁਹਾਨੂੰ, ਕਿਸੇ ਨੂੰ ਸੱਚ ਲੱਗਦੀ ਜਾਂ ਨਹੀਂ ਲੱਗਦੀ, ਮੈਂ ਇੱਕ ਸੌ ਇੱਕ ਪਰਸੈਂਟ ਸੱਚ ਬੋਲਦਾ ਜੀ।
ਹੂੰ। ਠੀਕ ਹੈ।
ਇਹਦੇ ਨਾਲ ਪੰਤਾਲੀ ਦਿਨਾਂ ਬਾਅਦ ਤੁਹਾਡੀ ਸ਼ੂਗਰ ਸੈੱਟ ਰਹੇਗੀ।
ਹੂੰ।
ਤੁਸੀਂ ਉਸ ਤੋਂ ਬਾਅਦ ਜਿਹੜਾ ਪਰਹੇਜ਼ ਰੱਖਿਆ ਰੱਖੋ, ਉਸ ਤੋਂ ਬਾਅਦ ਤੁਸੀਂ ਕੋਈ ਪਰਹੇਜ਼ ਨਹੀਂ, ਬਸ ਆਪਣੇ ਤਰੀਕੇ ਦੇ ਨਾਲ ਖਾਣਾ ਖਾਓ, ਜੋ ਵੀ ਚੀਜ਼ਾਂ ਖਾਣੀਆਂ।
ਵੈਸੇ ਦੇਖੋ, ਲੋਕ ਸਿਆਣੇ ਨੇ ਜੀ।
ਹਾਂਜੀ ਹਾਂਜੀ।
ਲੋਕ ਪੜ੍ਹੇ ਲਿਖੇ ਆ, ਉਹ ਅਗਲੇ ਜਾਣ ਵੀ ਜਾਂਦੇ ਆ। ਸੋ ਕਿਤੇ ਨਾ ਕਿਤੇ ਲੋਕ ਪਹਿਲਾਂ ਤਾਂ ਟਰਸਟ ਕਰਨ ਤੋਂ ਡਰਦੇ ਵੀ ਹੁੰਦੇ ਆ ਕਿ ਹਾਂਜੀ ਜੀ, ਕਿ ਇਹਨਾਂ ਦਾ ਟਰਸਟ ਕਰੀਏ ਕਿ ਨਾ ਕਰੀਏ, ਇਹਨਾਂ ਕੋਲ ਦਵਾਈ ਲਈਏ ਕਿ ਨਾ ਲਈਏ।
ਹਾਂਜੀ
ਤੁਸੀਂ ਕਹਿੰਦੇ ਹੋ ਕਿ ਤਿੰਨ ਪੀੜ੍ਹੀਆਂ ਦਵਾਈ ਚੱਲਦੀ ਆਈ ਹੈ, ਸਕਸੈਸ ਰੇਟ ਤੁਹਾਡਾ ਵਧੀਆ, ਤੁਸੀਂ ਆਪ ਮਰੀਜ਼ਾਂ ਨੂੰ ਦਿੱਤੀ ਹੈ ਦਵਾਈ ਇਹ?
ਬਿਲਕੁਲ। ਹਾਂਜੀ ਹਾਂਜੀ, ਦੇ ਚੁੱਕੇ ਹਾਂ।
ਤੁਹਾਨੂੰ ਰਿਜ਼ਲਟ ਵਧੀਆ ਆ ਰਿਹਾ ਪਰਸਨਲੀ?
ਹਾਂਜੀ ਹਾਂਜੀ, ਤਾਂ ਹੀ ਤਾਂ ਇੰਨਾ ਮੈਂ ਤੋਂ ਕੁਝ ਕੀਤਾ ਜੀ, ਇਹਦੇ ਤੈਨੂੰ ਪੈਕਿੰਗ ਕਰਾਈ ਆ।
ਹੂੰ ਹੂੰ
ਪੈਕਿੰਗ ਕਰਾ ਤੋਂ ਪਾਸ ਕਰਾਈ ਆ ਫਾਰਮੇਸੀ ਤੋਂ, ਥਰਡ ਪਾਰਟੀ ਮੈਂ ਪਾਰਟੀ ਪੈਕਿੰਗ ਕਰਾ ਕੇ ਫਿਰ ਮਾਰਕੀਟ ਤੇ ਲੈ ਕੇ ਆਇਆ।
ਮਤਲਬ ਇਹਨੂੰ ਤੁਸੀਂ ਤੁਸੀਂ ਅੱਗੇ ਤੁਸੀਂ ਅੱਗੇ ਲੈ ਕੇ ਆਏ ਦਵਾਈ।
ਹਾਂਜੀ ਹਾਂ, ਮੈਂ ਤਾਂ ਬਹੁਤ ਅੱਛਾ ਸਮਝਦਾ ਜੀ, ਮੈਂ ਇੱਕ ਸ਼ੂਗਰ ਵਾਲੇ ਮਰੀਜ਼ਾਂ ਦੀ ਸੇਵਾ ਕਰਾਂ ਜੀ, ਮੈਨੂੰ ਤਾਂ ਬਹੁਤ ਅੱਛਾ ਲੱਗਦਾ ਆਪਣੇ ਆਪ 'ਚ ਜੀ।
ਹੂੰ, ਹੂੰ। ਤੁਸੀਂ ਕਹਿੰਦੇ ਹੋ ਕਿ ਤੁਸੀਂ ਕੈਂਪ ਵੀ ਲਗਾ ਰਹੇ ਹੋ ਹਜੂਰ ਸਾਹਿਬ?
ਹਜੂਰ ਸਾਹਿਬ ਵੀ ਮਤਲਬ ਜਾ ਰਹੇ ਆ, ਆਪਣੀ ਟੀਮ ਜਾ ਰਹੀ ਆ ਉੱਥੇ। ਮੈਂ ਬਕਾਇਦਾ ਮੇਰੀ ਆ ਜਿਹੜੀ ਆ ਉੱਥੇ ਵੀਡੀਓ ਚੱਲੇਗੀ ਔਰ ਲੋਕਾਂ ਦੇ ਸ਼ੂਗਰ ਦੇ ਮਰੀਜ਼ ਨੋਟ ਕਰੇ ਜਾਣਗੇ ਜੀ।
ਠੀਕ ਹੈ।
ਬਸ ਸਾਰੇ ਸ਼ੂਗਰ ਦੇ, ਹਾਂਜੀ, ਸ਼ੂਗਰ ਦੇ ਅੰਮ੍ਰਿਤਸਰ ਵੀ ਲਾਵਾਂਗੇ ਜੀ।
ਸਪੈਸ਼ਲ ਸ਼ੂਗਰ ਦੇ ਮਰੀਜ਼ ਹੋਣਗੇ। ਠੀਕ ਹੈ।
ਇਹ ਦੋ ਜਗ੍ਹਾ ਤੇ ਸੰਗਤ ਬਹੁਤ ਆਉਂਦੀ ਹੈ, ਇੱਕ ਸੇਵਾ ਸਮਝਦੇ ਹਾਂ ਅਸੀਂ ਵੀ ਲੋਕਾਂ ਨੂੰ ਪਹੁੰਚਾਈ ਜਾਵੇ ਜੀ।
ਹੂੰ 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 ਡੈਫੀਨੇਟਲੀ ਜੀ, ਤੁਸੀਂ ਕਿਉਂਕਿ ਜਿਹੜੀ ਇੱਕ ਇੱਕ ਗੋਲੀ ਰੋਜ਼ ਖਾਂਦੇ ਆ ਨਾ, ਉਹ ਉਹ ਵੀ ਘਾਤਕ ਹੈ ਕਿਤੇ ਨਾ ਕਿਤੇ।
ਠੀਕ ਹੈ ਜੀ। ਹਾਂਜੀ ਹਾਂ, ਹਾਂਜੀ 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 ਉਹ ਵੀ ਕਾਫੀ ਬੰਦੇ ਨੂੰ ਸਰੀਰ ਖਰਾਬ ਕਰਦੀ ਹੈ ਜੀ।
ਤੇ ਜੇ ਤੁਹਾਡੇ ਕੋਲ ਆਣਾ ਹੋਵੇ, ਮਿਲਣਾ ਹੋਵੇ, ਕਿੱਥੇ ਮਿਲ ਸਕਦੇ ਆ ਜੀ ਆਪਾਂ?
ਤਾਂ ਸਾਨੂੰ ਤੁਸੀਂ ਮਿਲਣਾ ਹੋਵੇ ਤੇ ਸਾਡਾ ਹੈਗਾ ਆਪਣਾ ਰਾਮਗੜੀਆ ਭਵਨ ਤਿੰਨ ਬੀ ਇੱਕ ਮੋਹਾਲੀ, ਫਸਟ ਫਲੋਰ ਦੇ ਉੱਤੇ ਤੁਸੀਂ ਸਾਡੀ ਦਵਾਈ ਲੈ ਸਕਦੇ ਆ, ਤੁਸੀਂ ਆ ਸਕਦੇ ਆ, ਜਾਂ ਤੁਸੀਂ ਕੋਰੀਅਰ ਤੇ ਦਵਾਈ ਸਾਡੀ ਮੰਗਾ ਸਕਦੇ ਆ।
ਹੂੰ ਠੀਕ ਹੈ, ਠੀਕ ਹੈ, ਹੂੰ ਠੀਕ ਹੈ।
ਜੋ ਸਾਡੀ ਸਕਰੀਨ ਚੱਲ ਰਹੀ ਆ ਉਹਦੇ ਉੱਤੇ ਨੰਬਰ ਹੈ, ਨੋਟ ਕਰਕੇ ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਆ ਔਰ ਸਾਨੂੰ ਮਿਲ ਸਕਦੇ ਆ।
ਜੇ ਮੰਨ ਲਓ ਕੋਈ ਬਾਹਰ ਦਰਾਡੇ ਬੈਠਾ, ਕੋਈ ਯੂ ਐਸ, ਕੈਨੇਡਾ, ਯੂਕੇ ਪਹੁੰਚ ਜਾਂਦੀ, ਕਿਉਂਕਿ ਦੇਸੀ ਦਵਾਈ ਥੋੜਾ ਚੱਕਰ ਹੁੰਦਾ ਕਹਿੰਦੇ।
ਹਾਂ, ਉੱਥੇ ਵੀ ਪਹੁੰਚ ਜਾਏਗੀ ਜੀ, ਕੋਈ ਗੱਲ ਨਹੀਂ। ਹਾਂ, ਲਿਕੁਇਡ ਆ, ਲਿਕੁਇਡ, ਹਾਂ, ਲਿਕੁਇਡ ਆ ਪਹੁੰਚ ਜਾਏਗੀ ਜੀ, ਕੋਈ ਗੱਲ ਨਹੀਂ। ਅੱਗੇ ਤੇਲ ਮੇਰਾ ਸੀ ਕਾਫੀ ਪਹੁੰਚਦਾ ਰਿਹਾ, ਉੱਧਰ ਬਾਹਰ ਜਾਂਦਾ ਰਿਹਾ।
ਹਾਂ ਜੀ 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 ਜੀ
ਹਾਂਜੀ ਹਾਂਜੀ। ਤੇ ਇਹਦੇ ਵਿੱਚ ਇਹ ਆ ਵੀ ਜੇ ਕਿਸੇ ਨੇ ਬੇਰੁਜ਼ਗਾਰ ਕੋਈ ਵੀ ਬੰਦਾ ਹੋਵੇ, ਉਹ ਸਾਡੇ ਨਾਲ ਜੇ ਕੰਮ ਕਰਨਾ ਚਾਹੇ ਵੀ ਮੇਰੀ ਦਵਾਈ ਵਰਤ ਕੇ ਵੀ ਅਸੀਂ ਇਸ ਸ਼ਹਿਰ 'ਚ ਕੰਮ ਕਰਨਾ ਜੀ, ਸਾਨੂੰ ਸ਼ਹਿਰ ਸਾਰਾ ਦੇ ਦਿਓ, ਅਸੀਂ ਉਹਨਾਂ ਨੂੰ ਦੱਸ ਦਾਂਗੇ ਘਰ ਘਰ ਜਾ ਕੇ ਤੁਸੀਂ ਸ਼ੂਗਰਾਂ ਦੇ ਮਰੀਜ਼ਾਂ ਦੀ ਸੇਵਾ ਕਰ ਸਕਦੇ ਆ, ਨਾਲੇ ਚਾਰ ਪੈਸੇ ਤੁਹਾਨੂੰ ਆਮਦਨ ਦਾ ਸਾਧਨ ਬਣ ਸਕਦੇ ਹੋ।
ਹੂੰ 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 ਅੱਛਾ ਅੱਛਾ, ਫਰੈਂਚਾਈਜ਼ੀ ਟਾਈਪ ਤੁਸੀਂ ਕਹਿੰਦੇ ਹੋ। ਕਿਆ ਬਾਤ ਹੈ। ਤੁਸੀਂ ਕਹਿੰਦੇ ਹੋ ਕਿ ਸਾਡੇ ਕੋਲ ਤੁਸੀਂ ਇਹ ਲੈ ਕੇ ਆਪਣੇ ਸ਼ਹਿਰ ਚ ਉਹਨੂੰ ਅੱਗੇ ਤੁਸੀਂ ਸਰਕੂਲੇਟ ਕਰ ਸਕਦੇ ਹੋ।
ਹਾਂਜੀ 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 ਹਾਂ, ਇੱਕੋ ਸ਼ਹਿਰ ਦੇ ਵਿੱਚ ਇੱਕ ਇੱਕ ਜਗ੍ਹਾ ਤੇ ਉਹਨਾਂ ਨੂੰ ਕਰਾ ਦਾਂਗੇ ਅਸੀਂ, ਕੋਈ ਉਹਨਾਂ ਨੂੰ ਇਨਵੈਸਟਮੈਂਟ ਕਰਨ ਦੀ ਲੋੜ ਨਹੀਂ, ਸਾਰੇ ਪੈਸੇ ਮੈਂ ਲਾਵਾਂਗਾ ਜੀ। ਸਰ ਇਹ ਇਹ ਸ਼ੂਗਰ ਦੀ ਦਵਾਈ 'ਚ ਦਮ ਹੈ, ਤਾਂ ਹੀ ਤਾਂ ਮੈਂ ਕਹਿ ਰਿਹਾ ਜੀ, ਨਹੀਂ ਤਾਂ ਮੈਨੂੰ ਤਾਂ ਕੋਈ ਐਸਾ ਕੋਈ ਕਹਿਣ ਦੀ ਲੋੜ ਹੀ ਨਹੀਂ ਹੈਗੀ ਜੀ।
ਕਿਆ ਬਾਤ, ਬਹੁਤ ਤਗੜੇ ਦਾਅਵੇ ਕਰ ਰਹੇ ਤੁਸੀਂ, ਕਹਿੰਦੇ ਕਿ ਦਵਾਈ,
ਪੰਤਾਲੀ ਦਿਨ ਤਾਂ ਮੈਂ ਕਹਿ ਰਿਹਾ ਜੀ, ਜ਼ਿਆਦਾ ਤਾਂ ਕਹਿ ਨਹੀਂ ਰਿਹਾ ਜੀ ਮੈਂ, ਮੈਂ ਤਾਂ ਮਹੀਨੇ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ ਜੀ।
ਹਾਂ, ਦਵਾਈ ਛੱਡ ਦੇਣੀ ਸਾਰੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ। ਸੋ ਸਰਦਾਰ ਸਾਹਿਬ ਨੂੰ ਤੁਸੀਂ ਮਿਲ ਸਕਦੇ ਹੋ, ਵੈਦ ਸਾਹਿਬ ਮੇਰੇ ਨਾਲ ਬੈਠੇ ਹੋਏ ਨੇ। ਤੇ ਇਹ ਪੰਜ ਸੌ ਐਮ ਐਲ ਦੀ ਬੋਤਲ ਹੈ ਜੀ, ਸ਼ੂਗਰ ਕੇਅਰ ਇਸ ਦਾ ਨਾਮ ਹੈ, ਆਯੁਰਵੇਦ ਤਰੀਕੇ ਨਾਲ ਤਿਆਰ ਕੀਤੀ ਗਈ ਹੈ। ਤਿੰਨ ਪੀੜ੍ਹੀਆਂ ਤੋਂ ਇਹਦਾ ਜਿਹੜਾ ਸੇਵਨ ਹੈ ਮਰੀਜ਼ਾਂ ਨੂੰ ਕਰਵਾ ਰਹੇ ਨੇ। ਸੋ ਹੁਣ ਅਪਰੂਵ ਕਰਵਾ ਕੇ ਪੈਕੇਟ ਕਹਿ ਲਓ ਕਿ ਇੱਕ ਤਰੀਕੇ ਨਾਲ ਬਣਾ ਕੇ, ਪਹਿਲਾਂ ਦੇਸੀ ਤਰੀਕੇ ਨਾਲ ਦਵਾਈ ਦਿੰਦੇ ਸੀਗੇ, ਹੁਣ ਇੱਕ ਪੈਕੇਜਿੰਗ ਕਰਕੇ ਤੁਹਾਡੇ ਤੱਕ ਲੈ ਕੇ ਆਏ ਨੇ ਵੈਦ ਸਾਹਿਬ। ਸੋ ਇਹਨਾਂ ਦਾ ਐਡਰੈਸ ਤੁਹਾਨੂੰ ਦੇ ਦਿੱਤਾ, ਜੇਕਰ ਤੁਸੀਂ ਬਾਹਰ ਦੂਰ ਦਰਾਡੇ ਬੈਠੇ ਹੋਏ ਹੋ, ਕੈਨੇਡਾ, ਅਮਰੀਕਾ, ਯੂ ਐਸ ਬੈਠੇ ਹੋਏ ਹੋ, ਤੁਸੀਂ ਉੱਥੋਂ ਵੀ ਇਸ ਦਵਾਈ ਨੂੰ ਆਰਡਰ ਕਰ ਸਕਦੇ ਹੋ। WhatsApp ਕਾਲ ਕਰ ਲਿਓ, ਵੀਡੀਓ ਕਾਲ ਕਰ ਲਿਓ, ਵੈਦ ਸਾਹਿਬ ਨਾਲ ਗੱਲਬਾਤ ਕਰਕੇ ਆਪਣੀ ਜਿਹੜੀ ਕਿਊਰੀ ਲੈਣੀ ਲੈ ਲਿਓ। ਉਸ ਤੋਂ ਬਾਅਦ ਤੁਸੀਂ ਆਪਣੀ ਦਵਾਈ ਮੰਗਵਾ ਸਕਦੇ ਹੋ, ਤੁਹਾਡੇ ਘਰੇ ਪਹੁੰਚ ਜਾਏਗੀ। ਵੈਦ ਸਾਹਿਬ ਨੂੰ ਮਿਲਣਾ ਤੁਸੀਂ ਮਿਲ ਸਕਦੇ ਹੋ, ਐਡਰੈਸ ਤੁਹਾਨੂੰ ਦੇ ਦਿੱਤਾ ਜੀ। ਹਰ ਦੂਜੇ ਤੀਜਾ ਘਰ ਜਿਹੜਾ ਸ਼ੂਗਰ ਤੋਂ ਗ੍ਰਸਤ ਹੋਇਆ ਪਿਆ, ਤੇ ਉਹ ਕਹਿੰਦੇ ਕਿ ਅਸੀਂ ਇੱਕ ਪੱਕੀ ਗੋਲੀ ਖਾਂਦੇ ਹਾਂ ਤੇ ਗੋਲੀ ਜਦ ਤੱਕ ਖਾਈ ਜਾਂਦੇ ਆ ਆਰਾਮ ਆ ਜਾਂਦਾ, ਜਦ ਤੱਕ ਨਹੀਂ ਖਾਂਦੇ ਫਿਰ ਸਾਡੀ ਸ਼ੂਗਰ ਉਸ ਫਿਰ ਲੈਵਲ ਜਿਹੜਾ ਵੱਧ ਜਾਂਦਾ। ਲੇਕਿਨ ਵੈਦ ਸਾਹਿਬ ਸਾਡੇ ਕੋਲ ਆਏ ਨੇ। ਵੈਦ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੰਤਾਲੀ ਕੁ ਦਿਨ ਤੁਸੀਂ ਸਾਡੀ ਦਵਾਈ ਖਾਣੀ ਹੈ ਜਾਂ ਪੀਣੀ ਹੈ ਜਿਹੜੀ ਤੁਸੀਂ ਦੇ ਰਹੇ ਹੋ, ਤੇ ਪੰਤਾਲੀ ਕੁ ਦਿਨਾਂ 'ਚ ਸ਼ੂਗਰ ਤੁਹਾਡੀ ਸੈੱਟ ਹੋ ਜੂ, ਇਹ ਕਿਵੇਂ ਜੀ?
ਇਹ ਜਿਹੜੀ ਸਾਡੀ ਦਵਾਈ ਆ ਦੇਸੀ ਆ, ਕੁਦਰਤ ਦੇ ਤੌਰ ਤੇ ਜਿਹੜੀਆਂ ਜੜੀਆਂ ਬੂਟੀਆਂ ਹੈਗੀਆਂ, ਉਹਨਾਂ ਜੜੀਆਂ ਬੂਟੀਆਂ ਦੀ ਦਵਾਈ ਬਣਾਈ ਗਈ ਆ।
ਹੂੰ ਹੂੰ
ਉਹ ਜੜੀਆਂ ਬੂਟੀਆਂ ਜਿਹੜੀਆਂ ਇਹ ਕੰਮ ਕਰਦੀਆਂ, ਜਿਹੜੀ ਉਹਦੇ ਚ ਜੜੀਆਂ ਬੂਟੀਆਂ ਪਾਈਆਂ ਹੋਈਆਂ, ਉਹ ਬੀਟਾ ਸੈੱਲ ਤਿਆਰ ਕਰਦੀਆਂ।
ਹੂੰ
ਬੀਟਾ ਸੈੱਲ ਤੋਂ ਉੱਤੇ ਹੀ ਆਪਣਾ ਇਨਸੂਲਿਨ ਬਣਦੀ ਆ, ਇਨਸੂਲਿਨ ਨਾਲ ਸ਼ੂਗਰ ਨੂੰ ਖਤਮ ਕਰਦੀ ਆ ਜੀ।
ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਸ਼ੂਗਰ ਦੇ ਮਰੀਜ਼ ਦੇ ਉੱਤੇ ਸਿਸਟਮ ਹੈ ਵੀ ਸ਼ੂਗਰ ਉਹਨੂੰ ਕਿੰਨੀ ਆ, ਇੱਕ ਸ਼ੀਸ਼ੀ ਲੈਣੀ ਆ ਜਾਂ ਦੋ ਜਾਂ ਤਿੰਨ, ਉਹ ਸ਼ੂਗਰ ਤੇ ਡਿਪੈਂਡ ਕਰਦਾ।
ਡਿਪੈਂਡ ਕਰਦਾ ਕਿੰਨੀ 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 ਕਿੰਨੀ
ਹਾਂਜੀ, ਪੰਤਾਲੀ ਦਿਨਾਂ ਬਾਅਦ, ਚਾਲੀ ਪੰਤਾਲੀ ਦਿਨਾਂ ਬਾਅਦ ਉਹ ਚੈੱਕ ਕਰੇ, ਉਹਦੀ ਸ਼ੂਗਰ ਬਿਲਕੁਲ ਸੈੱਟ ਹੋ ਜਾਏਗੀ। ਔਰ ਪਰਹੇਜ਼ ਰੱਖਣਾ ਪਏਗਾ, ਅਸੀਂ ਪਰਹੇਜ਼ ਬਾਰੇ ਉਹਨਾਂ ਨੂੰ ਦੱਸਾਂਗੇ। ਇਹਦੇ
ਤੁਸੀਂ ਕੋਈ ਸਟੀਰੋਇਡ ਵਗੈਰਾ ਜਾਂ ਕੋਈ ਇਦਾਂ?
ਨਹੀਂ ਨਹੀਂ, ਇਹਦੇ 'ਚ ਕੋਈ ਚੀਜ਼ ਨਹੀਂ ਐਸੀ ਕੋਈ ਨਹੀਂ। ਇਹਦੇ ਵਿੱਚ ਅਸੀਂ ਕਾਫੀ ਦੂਰ ਦੂਰ ਤੱਕ ਜਿੱਥੇ ਸੰਗਤ ਹੈ, ਜਿੱਦਾਂ ਹਜ਼ੂਰ ਸਾਹਿਬ ਹੈ, ਅੰਮ੍ਰਿਤਸਰ, ਉੱਥੇ ਵੀ ਮੈਂ ਸਟਾਲ ਲਾ ਰਿਹਾ।
ਅੱਛਾ,
ਕੁਝ ਸੇਵਾਦਾਰਾਂ ਨੂੰ ਬਿਠਾਲ ਕੇ, ਕੋਈ ਆਪਣੇ ਵਰਕਰਾਂ ਨੂੰ ਬਿਠਾਲ ਕੇ, ਸ਼ੂਗਰ ਦੇ ਮਰੀਜ਼ ਅਟੈਂਡ ਕਰਕੇ ਵੀ ਸ਼ੂਗਰ ਮਰੀਜ਼ ਦੱਸੋ ਆਣ ਤੇ ਮੈਂ ਉਹਨਾਂ ਨੂੰ ਔਨ ਕੋਰੀਅਰ ਤੇ ਦਵਾਈ ਘਰਾਂ 'ਚ ਪਹੁੰਚਾ ਸਕਦਾ।
ਹੂੰ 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 ਹੂੰ
ਇਹ ਉਹ ਦਵਾਈ ਹੈ ਵੀ ਜਿਹੜੀ ਤੁਹਾਡੀ ਸ਼ੂਗਰ ਨੂੰ ਲੌਂਗ ਟਰਮ ਵਾਸਤੇ ਬਿਲਕੁਲ ਸਟੇਬਲ ਰੱਖੇਗੀ। ਅੰਗਰੇਜ਼ੀ ਦਵਾਈ ਵੀ ਤੁਹਾਡੀ ਛੁੱਟ ਜਾਏਗੀ, ਦੇਸੀ ਦਵਾਈ ਵੀ ਪੰਤਾਲੀ ਚਾਲੀ ਪੰਤਾਲੀ ਦਿਨਾਂ ਬਾਅਦ ਤੁਹਾਡੀ ਛੁੱਟ ਜਾਏਗੀ। ਤੁਸੀਂ ਬਾਅਦ ਚ ਚੈੱਕ ਕਰਾ ਸਕਦੇ ਆ ਵੀ ਸਾਡੀ ਸ਼ੂਗਰ ਸੈੱਟ।
ਹੂੰ
ਤੁਸੀਂ ਪੰਤਾਲੀ ਦਿਨਾਂ ਬਾਅਦ ਤੁਸੀਂ ਹੌਲੀ ਹੌਲੀ ਸਾਰੀਆਂ ਚੀਜ਼ਾਂ ਖਾ ਸਕਦੇ ਹੋ।
ਹੂੰ ਅੱਛਾ।
ਹਾਂ, ਇਹ ਵੀ ਹੈ ਜੀ।
ਅੱਛਾ, ਠੀਕ ਹੈ।
ਜਦ ਤੁਹਾਡੇ ਬੀਟਾ ਸੈੱਲ ਬਣਨੇ ਸ਼ੁਰੂ ਹੋ ਗਏ, ਤੁਹਾਡਾ ਪੈਨਕ੍ਰੀਆਟਾਈਟਸ ਹੋ ਗਿਆ, ਤੇ ਤੁਹਾਨੂੰ ਫਿਰ ਕੋਈ ਐਸੀ ਗੱਲ ਨਹੀਂ, ਕੋਈ ਤੁਸੀਂ ਸਦਾ ਵਾਸਤੇ ਨਹੀਂ ਪਰਹੇਜ਼ ਰੱਖਣਾ।
ਹਾਂ, ਹੂੰ ਹੂੰ ਹੂੰ
ਮੈਂ ਤਾਂ ਬਹੁਤ ਅੱਛਾ ਸਮਝਦਾ ਜੀ, ਮੈਂ ਇੱਕ ਸ਼ੂਗਰ ਵਾਲੇ ਮਰੀਜ਼ਾਂ ਦੀ ਸੇਵਾ ਕਰਾਂ ਜੀ, ਮੈਨੂੰ ਤਾਂ ਬਹੁਤ ਅੱਛਾ ਲੱਗਦਾ ਆਪਣੇ ਆਪ 'ਚ।
ਦਵਾਈ। ਹੂੰ ਹੂੰ ਬਹੁਤ ਤਗੜੇ ਦਾਅਵੇ ਕਰ ਰਹੇ ਤੁਸੀਂ, ਕਹਿੰਦੇ ਕਿ ਦਵਾਈ।
ਕਹਿਣ ਦੀ ਲੋੜ ਹੀ ਨਹੀਂ ਹੈਗੀ ਜੀ। ਪੰਤਾਲੀ ਦਿਨ ਤਾਂ ਮੈਂ ਕਹਿ ਰਿਹਾ ਜੀ, ਜ਼ਿਆਦਾ ਤਾਂ ਕਹਿ ਨਹੀਂ ਰਿਹਾ ਜੀ ਮੈਂ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਤੁਹਾਡੇ ਨਾਲ। ਸੋ ਅੱਜ ਇੱਕ ਬਹੁਤ ਖਾਸ ਵੀਡੀਓ ਤੁਹਾਡੇ ਲੈ ਕੇ ਆਏ, ਮੇਰੇ ਨਾਲ ਵੈਦ ਸਾਹਿਬ ਬੈਠੇ ਹੋਏ ਨੇ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਹਾਂਜੀ ਹਾਂਜੀ ਠੀਕ।
ਠੀਕ ਠਾਕ ਹੋ? ਸੋ ਵੈਦ ਸਾਹਿਬ ਇੱਕ ਇਹੋ ਜਿਹੀ ਤੁਹਾਡੇ ਲਈ ਦਵਾਈ ਲੈ ਕੇ ਆਏ ਨੇ, ਕਿਉਂਕਿ ਬਹੁਤ ਲੋਕ ਸ਼ੂਗਰ ਤੋਂ, ਡਾਇਬੀਟੀਜ਼ ਤੋਂ ਪਰੇਸ਼ਾਨ ਹੁੰਦੇ ਨੇ ਤੇ ਹਰ ਇੱਕ ਦੇ ਘਰ ਕਹਿ ਲਓ ਕਿ ਹਰ ਦੂਜੇ ਤੀਜਾ ਘਰ ਜਿਹੜਾ ਸ਼ੂਗਰ ਤੋਂ ਗ੍ਰਸਤ ਹੋਇਆ ਪਿਆ, ਤੇ ਉਹ ਕਹਿੰਦੇ ਕਿ ਅਸੀਂ ਇੱਕ ਪੱਕੀ ਗੋਲੀ ਖਾਂਦੇ ਆ ਤੇ ਗੋਲੀ ਜਦ ਤੱਕ ਖਾਈ ਜਾਂਦੇ ਆ ਆਰਾਮ ਆ ਜਾਂਦਾ, ਜਦ ਤੱਕ ਨਹੀਂ ਖਾਂਦੇ ਫਿਰ ਸਾਡੀ ਸ਼ੂਗਰ ਉਸ ਫਿਰ ਲੈਵਲ ਜਿਹੜਾ ਵੱਧ ਜਾਂਦਾ। ਲੇਕਿਨ ਹੁਣ ਇੱਕ ਆਯੁਰਵੈਦਿਕ ਦਵਾਈ ਇਹੋ ਜਿਹੀ ਲੈ ਕੇ ਆਏ ਨੇ, ਕਹਿੰਦੇ ਕਿ ਸਿਰਫ ਪੰਤਾਲੀ ਦਿਨ ਤੁਸੀਂ ਇਸ ਦਵਾਈ ਦਾ ਸੇਵਨ ਕਰਨਾ ਹੈ ਤਾਂ ਤੁਹਾਡੀ ਸ਼ੂਗਰ ਜਿਹੜੀ ਉਹ ਖਤਮ ਹੋ ਜਾਊਗੀ। ਹਾਲੇ ਤੱਕ ਅਸੀਂ ਇਹ ਨਹੀਂ ਸੁਣਿਆ, ਕਿਉਂਕਿ ਐਲੋਪੈਥੀ ਵਿੱਚ ਵੀ ਕਹਿੰਦੇ ਨੇ ਕਿ ਸ਼ੂਗਰ ਦਾ ਕੋਈ ਇਲਾਜ ਨਹੀਂ ਹੈਗਾ, ਕਹਿੰਦੇ ਕਿ ਗੋਲੀ ਖਾਈ ਜਾਓਗੇ ਤਾਂ ਸ਼ੂਗਰ ਸੈੱਟ ਆ, ਨਹੀਂ ਤਾਂ ਭਾਈ ਤੁਹਾਨੂੰ ਕਹਿ ਲਓ ਕਿ ਹਰਜਾਨਾ ਭੁਗਤਣਾ ਪੈ ਸਕਦਾ। ਲੇਕਿਨ ਵੈਦ ਸਾਹਿਬ ਸਾਡੇ ਕੋਲ ਆਏ ਨੇ। ਵੈਦ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੰਤਾਲੀ ਕੁ ਦਿਨ ਤੁਸੀਂ ਸਾਡੀ ਦਵਾਈ ਖਾਣੀ ਹੈ ਜਾਂ ਪੀਣੀ ਹੈ ਜਿਹੜੀ ਤੁਸੀਂ ਦੇ ਰਹੇ ਹੋ, ਤੇ ਪੰਤਾਲੀ ਕੁ ਦਿਨਾਂ 'ਚ ਸ਼ੂਗਰ ਤੁਹਾਡੀ ਸੈੱਟ ਹੋ ਜੂ, ਇਹ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਵੈਦ ਮਲਕੀਤ ਸਿੰਘ ਮਾਨ ਮੋਹਾਲੀ ਤੋਂ। ਜਿਹੜੀ ਅਸੀਂ ਇਹ ਦਵਾਈ ਤਿਆਰ ਕੀਤੀ ਹੈ
ਜੀ,
ਇਹ ਆਯੁਰਵੈਦਿਕ ਹੈ ਔਰ ਮਹਾਂਪੁਰਸ਼ਾਂ ਨੇ ਦਵਾਈ ਤਿੰਨ ਪੀੜ੍ਹੀਆਂ ਤੋਂ ਇਹਨੂੰ ਵਰਤ ਰਹੇ ਹਨ।
ਹੂੰ
ਉਹਨਾਂ ਤੋਂ ਮੈਂ ਦਵਾਈ ਦਾ ਸਾਰਾ ਸਿਸਟਮ ਸਿੱਖਿਆ, ਇਹਨੂੰ ਇੰਪਰੂਵ ਕਰਾ ਲਿਆ ਆਪਾਂ ਫਾਰਮੇਸੀ ਤੋਂ ਫਾਰਮੇਸੀ ਤੋਂ ਹਾਂਜੀ ਹਾਂਜੀ, ਤਿੰਨ ਪੀੜ੍ਹੀਆਂ ਤੋਂ ਦੇ ਰਹੇ ਸੀ ਉਹਨਾਂ ਨੇ, ਮਤਲਬ ਦੇਸੀ ਢੰਗ ਨਾਲ ਦੇ ਰਹੇ ਸੀ।
ਤਿੰਨ ਤਿੰਨ ਪੀੜ੍ਹੀਆਂ ਤੋਂ ਚੱਲਦੀ ਆ ਰਹੀ ਦਵਾਈ ਇਹ? ਅੱਛਾ।
ਫਿਰ ਆਪਾਂ ਫਾਰਮੇਸੀ ਤੋਂ ਜਾ ਕੇ ਇੰਪਰੂਵ ਕਰਾ ਕੇ ਇਹਨੂੰ ਪੈਕਿੰਗ ਕਰਾ ਲਈ ਆਪਣੀ, ਠੀਕ ਹੈ ਨਾ ਜੀ।
ਹੂੰ ਠੀਕ ਹੈ।
ਇਹਦਾ ਜਿਹੜਾ ਰਿਜ਼ਲਟ ਹੈ ਨਾ ਜੀ, ਜਿਸ ਤਰ੍ਹਾਂ ਤੁਸੀਂ ਸ਼ੂਗਰ ਦੇ ਮਰੀਜ਼ ਦੇ ਉੱਤੇ ਸਿਸਟਮ ਹੈ ਵੀ ਸ਼ੂਗਰ ਉਹਨੂੰ ਕਿੰਨੀ ਆ, ਇੱਕ ਸ਼ੀਸ਼ੀ ਲੈਣੀ ਆ ਜਾਂ ਦੋ ਜਾਂ ਤਿੰਨ, ਉਹ ਸ਼ੂਗਰ ਤੇ ਡਿਪੈਂਡ ਕਰਦਾ।
ਹੂੰ ਡਿਪੈਂਡ ਕਰਦਾ ਕਿੰਨੀ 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 ਕਿੰਨੀ।
ਹਾਂਜੀ ਹਾਂਜੀ, ਪੰਤਾਲੀ ਦਿਨਾਂ ਬਾਅਦ, ਚਾਲੀ ਪੰਤਾਲੀ ਦਿਨਾਂ ਬਾਅਦ ਉਹ ਚੈੱਕ ਕਰੇ, ਉਹਦੀ ਸ਼ੂਗਰ ਬਿਲਕੁਲ ਸੈੱਟ ਹੋ ਜਾਏਗੀ ਜੀ। ਔਰ ਪਰਹੇਜ਼ ਰੱਖਣਾ ਪਏਗਾ, ਅਸੀਂ ਪਰਹੇਜ਼ ਬਾਰੇ ਉਹਨਾਂ ਨੂੰ ਦੱਸਾਂਗੇ ਵੀ ਇਹ ਪਰਹੇਜ਼ ਵਾਲੀ ਦਵਾਈ ਆ, ਔਰ ਜਿਹੜੀ ਇੱਕ ਨਾ ਪਰਹੇਜ਼ ਵਾਲੀ ਦਵਾਈ ਆ ਉਹ ਵੀ ਸਾਡੇ ਕੋਲ ਹੈਗੀ ਆ।
ਹੂੰ ਹੂੰ।
ਉਹ ਡਿਪੈਂਡ ਕਰਦਾ ਕਲਾਇੰਟ ਦੇ ਉੱਤੇ ਜਾਂ ਮਤਲਬ ਸ਼ੂਗਰ ਦੇ ਮਰੀਜ਼ ਦੇ ਉੱਤੇ ਉਹ।